ਸਾਡਾ ਭਰਾ ਸੋਨੂ ਸਿੱਤਵਾਲਾ ਇਹ ਜਿਹੜਾ ਇਹ ਇੰਸਟਾਗ੍ਰam ਤੇ ਵਾਇਰਲ ਭਰਾ ਸਾਡਾ ਤੁਸੀਂ ਸਾਰੇ ਜਾਣਦੇ ਹੋ ਸੋਨੂ ਭਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਭਾਜੀ ਸੇ ਤਾਂ ਠੀਕ ਠਾਕ ਹਾਂਜੀ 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 ਵਧੀਆ ਜੀ ਅੱਜ ਭਾਜੀ ਪ੍ਰੋਮੋਸ਼ਨ ਤੇ ਪਹੁੰਚੇ ਹੋ ਤੇ ਕਿਦਾਂ ਦਾ ਫੀਲ ਕਰ ਰਹੇ ਹੋ ਸੋ ਥੈਂਕ ਯੂ ਮੈਨ ਵਧੀਆ ਵਧੀਆ ਸਰ ਕਰ ਰਹੇ ਆ ਵਧੀਆ ਲੱਗ ਰਿਹਾ ਹਾਂਜੀ ਹਾਂਜੀ ਜਿਹੜੇ ਜੋਨੇ ਜਿਹੜੇ ਦਰਸ਼ਕ ਆਪਣੀ ਦੇਖ ਰਹੇ ਦਸ਼ਕਾਂ ਨੂੰ ਇਹੋ ਚੋਂ ਉਹਨਾਂ ਦੇ ਤੇ ਵਤਵ ਅੱਦੇ ਤੇ ਪਹਿਲੀ ਨੂੰ ਆਪਣੀ ਨੂੰ ਰਿਪੋਰਟ ਮਾਰਨ ਨਵੀਂ ਐਡੀ ਨੂੰ ਤੇ ਤੇ ਫਿਲਮ ਬਾਰੇ ਕੀ ਕਹਿਣਾ ਚਾਹੁੰਦੇ ਹੋ ਫਿਲਮ ਦੇ ਬਾਰੇ ਕੀ ਆ ਜੀ ਫਿਲਮ ਬਾਰੇ ਮੈਂ ਤੇ ਬਹੁਤ ਖੁਸ਼ਕ ਹਾਂ ਚੋਂ ਉਹਨਾਂ ਤੇ ਵਧੀਆ ਤੇ ਸੁਣੀ ਆ ਸਾਰੇ ਜਣੇ ਦੇਖਣ ਸੋ ਦਸਤਰੀਗ ਨੂੰ ਸਾਰੇ ਦਿਨ ਸਾਰੇ ਜਣੇ ਵੇਖਣ ਆਓ ਤੁਸੀਂ ਤੁਸੀਂ ਜਾਓਗੇ ਭਾਈ ਦੇਖਣ ਹਾਂਜੀ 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 ਜਾਵਾਂਗੇ ਇਹ ਤੁਹਾਨੂੰ ਟਿਕਟਾਂ ਫ੍ਰੀ ਚਾਹੀਦੀ ਠੀਕ ਆ ਸਾਰੇ ਉਹ ਬੱਲੇ ਕੀ ਹਾਲ ਦੋਸਤੋ ਕੀ ਹਾਲ ਦਸਤ ਸੁਨੂ ਸੀਤੋ ਵਾਲਾ ਬਈ ਥੈਂਕ ਯੂ ਕਿ ਵੀਰੇ ਹੋਰ ਪ੍ਰਾ ਦੋਸਤੋ ਸੁਣ ਤਾਂ ਲਓ ਸੁਣ ਤਾਂ ਲਓ ਕੀ ਹਾਲ ਦੋਸਤ ਕੀ ਹਾਲ ਚੱਲ ਦੋਸਤ ਦਦਾ ਦੋ ਆਪੀ ਵਾਓ ਸੋਨੂ ਯਾਰ ਤੈਨੂੰ ਦੇਖਣ ਵਾਲੇ ਬਹੁਤ ਦੇਖੋ ਕਿੰਨਾ ਪਿਆਰ ਕਰਦੇ ਆ ਨਾ ਕੰਬਣਾ ਨਹੀਂ ਐ ਕੋਈ ਚੱਕਰ ਨਹੀਂ ਐ ਜਮ ਜਮ ਜਾਇਆ ਕਰ ਕੋਈ ਚੱਕਰ ਨਹੀਂ ਐ ਸੋਨੂ ਲਈ ਯਾਰ ਇੱਕ ਵਾਰ ਜ਼ੋਰਦਾਰ ਤਾੜੀਆਂ ਵਜਾਓ ਸੀਤੋ ਵਾਲਾ ਗਾਣਾ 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 ਹਣ ਗਾਣਾ ਗਾਣਾ ਉਹੀ ਇੱਕ ਲੈਨ 30 ਵਾਰੀ ਕਹਿਣੀ ਐ ਕੋਈ ਗੱਲ ਨਹੀਂ ਹੋਰ ਦੇ ਜਰਾ ਹਾਂਜੀ ਹੋ ਤੂੰ ਬਦਲੀ ਉਹ ਤੂੰ ਬਦਲੀ سوباہن بدلے ہے ات بدلی سو اسی ایک باہر ن بدلے ات بدلی تدلی سوباہنی اسی سوباہن بدلے ਸੇ ਸੇਕ ਵਾਰ ਨੇ ਬਦਲੇ ਹੈ ਲਵ ਯੂ ਅੱਛਾ ਅੱਛਾ ਸੁਣੋ ਮੈਂ ਮੈਂ ਇੱਕ ਵੀਡੀਓ ਦੇਖੀ ਸੀ ਤੇਰੀ ਇੰਸਟਾਲੀ ਉਹਦੇ ਵਿੱਚ ਪਤਾ ਨਹੀਂ ਕੁੜੀ ਕੋਈ ਤੈਨੂੰ ਛੱਡ ਗਈ ਕੀ ਚੱਕਰ ਕੀ ਸੀ ਉਹ ਤਰੇ ਹੀ ਉਹ ਤਰੇ ਹੀ ਉਹ ਤਰੇ ਪੜੀ ਉਹ ਤਰੇ ਉਹ ਤਾਂ ਹੀ ਪਾਜੀ ਬਣਾਉਂਦੇ ਸੀ ਬੰਦਾ ਬਹੁਤ ਕਮਾਲ ਦਾ ਯਾਰ ਇੱਕ ਗਾਣਾ ਹੋਰ ਸੁਣਾ ਦੇ ਜਿਹੜਾ ਤੈਨੂੰ ਚੰਗਾ ਲੱਗਦਾ ਹੈ ਆਜਾ ਲੈ ਦੋਸਤੋ ਪਹਿਲਾਂ ਮੈਨੂੰ ਸਾਰੇ ਦੋਸਤੋ ਕੀ ਹਾਲ ਚਾਲ ਆ ਦੋਸਤ ਸੋਨੂੰ ਨੂੰ ਪਿਆਰ ਹੋ ਗਿਆ ਸੀ ਸੋਨੂੰ ਨਹੀਂ ਨਹੀਂ ਸੋਨੂੰ ਨੂੰ ਪਿਆਰ ਨਹੀਂ ਹੋਇਆ ਸੋਨੂੰ ਨੂੰ ਟਾਈਫਾਇਡ ਬੁਖਾਰ ਹੋਇਆ ਠੀਕ ਅੱਛਾ ਅੱਛਾ ਕੋਈ ਗੱਲ ਨਹੀਂ ਵੈਸੇ ਯਾਰ ਫੈਨ ਹੈ ਦੇ ਕੋਈ ਚੱਕਰ ਨਹੀਂ ਆ ਹਾਂ ਅੱਛਾ ਡਰੈਸ ਪਾ ਕੇ ਆਉਣੀ ਹੈ ਓਕੇ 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 ਲਾ ਵੀ ਰੈੱਡ ਪਾਜੀ ਵਾਲੀ ਉਹ ਪਾ ਕੇ ਆਓ ਜਰਾ ਥੈਂਕ ਯੂ ਸੋਨੂੰ ਫੇਰ ਦੁਬਾਰਾ ਇੱਕ ਵਾਰ ਆਉਂਦਾ ਹੈ ਸੋਨੂੰ ਸੀਤੋ ਵਾਲਾ ਫੋਨ ਲਾ ਦੇ ਉਹਨੂੰ ਕਹਿੰਦੇ ਜਿੰਨੂੰ ਲਾਉਣਾ ਤੁਸੀਂ ਤੇ ਇੱਕ ਗਾਣਾ ਹੋਰ ਸੁਣਾ ਦੇ ਕਹ ਰੇ ਸੁਣਾ ਗਾਣਾ ਇੱਕ ਹੋਰ ਹਣਾ ਹੱਤੇ ਤੇ ਕਿਏ ਛਲਾ ਦੇ ਤੇਰੇ ਗੱਟ ਨੂੰ ਓ ਬਾਈ ਬਾਈ ਕਹਿੰਦੀ ਇਹ ਦੁਨੀਆ ਹੈ ਓ ਤੇਰੇ ਕਿ ਅਸਲਾ ਦੇ ਤੇਰੇ ਗੱਟ ਨੂੰ ਓ ਬਾਈ ਬਾਈ ਕਹਿੰਦੀ ਇਹ ਦੁਨੀਆ ਹੈ ਓ ਤੇਰੇ ਕਿ ਅਸਲਾ ਓ ਬਾਈ ਬਾਈ ਕਹਿੰਦੀ ਓਈ ਦੁਨੀਆ ਓਏ 21 ਅੱਥੀਆਂ ਖੜੀਆਂ ਲਾ ਬਲੀਆਂ ਨੀ ਪਾਵੇਂ ਗੁੱਸਾਈ ਕਰ ਗਈ ਨੀ ਓ ਅੱਥੀਆਂ ਖੜੀਆਂ ਅੱਥੀਆਂ ਖੜੀਆਂ ਲਾ ਬਲੀਆਂ ਹਨ ਪਾਵੇਂ ਗੁੱਸਾਈ ਕਰ ਗਈ ਨੀ ਹਾਂਜੀ ਜੇ ਆ ਸ਼ਿੰਦਾਏ ਦੇ ਵੀਰ ਨੂੰ ਵੀ ਤੇ ਮੇਰੇ ਵੱਲੋਂ ਨੌ ਪਾਪਾ ਜੀ ਨੂੰ ਵੀ ਤਾਂ ਮੇਰੇ ਵੱਲੋਂ ਥੈਂਕ ਯੂ ਕਿ ਲਵ ਯੂ ਭਰਾ ਨੂੰ ਵੀ ਚਲੋ ਕੋਈ ਗੱਲ ਨਹੀਂ ਆਉਂਦਾ ਮੈਂ ਆਪਣੇ ਕੋਲੋਂ ਵੀਰ ਮਨਜੀਤ ਜੁੱਤਾ ਮਨਜੀਤ ਜੁੱਤਾ ਮਨਜੀਤ ਜੁੱਤਾ ਜੀ ਵੀਰ ਜੀ ਵੀ ਪਹੁੰਚ ਰਹੇ ਆਪਣੇ ਕੋਲੋਂ ਲਵ ਯੂ ਭਰਾ ਨੂੰ ਉਹਨੂੰ ਵੀ ਭਾਜੀ ਨੂੰ ਵੀ ਨਹੀਂ ਇੱਕ ਵਾਰ ਕਹਿ ਚਿੰਦਾ ਚਿੰਦਾ ਨੌ ਪਾਪਾ ਚਿੰਦਾ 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 ਨੌ ਪਪਾ ਭਾਜੀ ਦੀ ਫਿਲਮ ਆ ਰਹੀ ਮੂਈ ਆ ਰਹੀ ਆ ਬਈ ਗਿੱਪੀ ਗਰਵਾਲ ਦੇ ਦਫ਼ਤਰ ਗਿੱਪੀ ਗਰਵਾਲ ਦੀ ਦਫ਼ਤਰ ਨੂੰ ਹਾਂ ਚਿੰਦਾ ਹਾਂ ਠੀਕ ਹੈ ਜੀ ਕਹਿੰਦਾ ਠੀਕ ਹੈ ਬਾਕੀ ਓਕੇ ਅ ਸੋਨੂ ਆ ਗਿਆ ਫਿਰ ਦੁਬਾਰੇ ਓਕੇ ਪੂਰੀ ਟੀਮ ਨਾਲ ਆਉਣਾ ਪੂਰੇ ਇਨਸਟਰੂਮੈਂਟਸ ਲੈ ਕੇ ਠੀਕ ਹੈ ਕੱਪੜੇ ਚੇਂਜ ਕਰਕੇ ਆਓ ਫਿਰ ਹਾਂ ਪਲਾਜ਼ੋ ਪਾ ਕੇ ਆ ਜਾ ਹਾਂ ਇਸ ਤੋਂ ਬਾਅਦ ਮੈਨੂੰ ਲੱਗਦਾ ਕੋਈ ਹੋਰ ਛੋਸ਼ਾ ਵੀ ਤੁਸੀਂ ਨੀਟੂ ਛੜਨ ਵਾਲਾ ਲੈ ਕੇ ਆਉਣਾ ਮੈਨੂੰ ਪਤਾ ਕੀ ਹਾਲ ਚਾਲ ਦਾ ਹਸਤ ਯਾਰ ਇੱਕ ਬੜੀ ਵੱਡੀ ਗੱਲ ਹੈ ਕਿ ਸੋਸ਼ਲ ਮੀਡੀਆ ਨੂੰ ਤੁਸੀਂ ਪ੍ਰਮੋਟ ਕਰ ਦਿਓ ਜਿਹੜੀ ਜੰਗ ਜਨਰੇਸ਼ਨ ਹੈ ਆਦਰਵਾਇਜ਼ ਪਹਿਲਾਂ ਹੁੰਦੀ ਸੀ ਵੱਡੇ ਵੱਡੇ ਚੈਨਲਾਂ ਤੇ ਬੜੀ ਮਹਿੰਗੇ ਮਹਿੰਗੇ ਵੀਡੀਓ ਲਾਉਣੇ ਪੈਂਦੇ ਸੀ ਫੇਰ ਕਿਤੇ ਐਡ ਹੁੰਦੀ ਸੀ ਤੁਸੀਂ ਰਾਤੋਂ ਰਾਤ ਬੰਦੇ ਨੂੰ ਸਟਾਰ ਬਣਾ ਦਿੰਦੇ ਨੇ ਯਾਰ ਕਮਾਲ ਹੈ ਇੱਕ ਵਾਰ ਆਪਣੇ ਆਪ ਲਈ ਜ਼ੋਰਦਾਰ ਤਾੜੀਆਂ ਬਜਾਓ ਆਪਣੇ ਆਪ ਲਈ ਆਈਡੀ ਪ੍ਰਾਣੀ ਆਈਡੀ ਜਿਹੜੀ ਸੋਨੂ ਸੀਤੋ ਵਾਲੇ ਦੀ ਕਿਸੇ ਨੇ ਫੋਨ ਖੋਲ ਲਿਆ ਸੀ ਉਹਨਾਂ ਕੋਲ ਚੱਲ ਰਹੀ ਹੈ ਅੱਛਾ ਉਹ ਉਹਨਾਂ ਕੋਲ ਚੱਲ ਰਹੀ ਹੈ ਉਹ ਉਹਨਾਂ ਕੋਲ ਚੱਲਣ ਦਿਓ ਕੋਈ ਗੱਲ ਨਵੀਂ ਆਈਡੀ ਹੋਰ ਬਣਾ ਲਓ ਨਵੀਂ ਆਈਡੀ ਫੋਲੋ ਕਰ ਲਓ ਹਾਂ ਠੀਕ ਹੈ ਥੈਂਕ ਯੂ ਵੈਰੀ ਮੱਚ ਸੋ